Secondhand car Punjab ਦੇ ਵਿੱਚ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਘੈਂਟ ਘੈਂਟ ਘਰੇਲੂ ਕਾਰਾਂ, ਪੰਜਾਬ ਨੰਬਰ ਦੀਆਂ, ਬਹੁਤ ਵਧੀਆ ਰੇਟ ਤੇ ਮਿਲਣਗੀਆਂ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਆਓ ਦੋਸਤੋ, ਵੱਧਦੇ ਹਾਂ ਵੀਡੀਓ ਵੱਲ।
ਦੋਸਤੋ, ਆਪਣੇ ਕੋਲ ਪਹਿਲੀ ਕਾਰ ਆ ਗਈ ਜੀ ਬਲੀਨੋ, ਦੋ ਹਜ਼ਾਰ ਅਠਾਰਾਂ ਮਾਡਲ ਕਾਰ ਆ ਜੀ, ਜੈਟਾ ਪੈਟਰੋਲ ਟੌਪ ਮਾਡਲ ਹੈ, ਦੂਜੇ ਨਾਮ ਦੀ ਕਾਰ ਹੈ, ਸਿਰਫ ਸੱਠ ਬਾਹਠ ਹਜ਼ਾਰ ਕਿਲੋਮੀਟਰ ਵਿਦ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ। ਟਾਇਰ ਟੱਪਾ ਬਿਲਕੁਲ ਨਵਾਂ ਹੈ, ਲੈਦਰ ਦੇ seat cover, company fitting music player ਲੱਗਾ ਹੋਇਆ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ। ਇੰਜਣ ਗੇਅਰ ਐਕਸੀਡੈਂਟ ਦੀ ਫੁੱਲ ਬਟਾ ਫੁੱਲ ਕਾਰ ਦੀ ਗਾਰੰਟੀ ਮਿਲੂਗੀ ਦੋਸਤੋ। ਪੰਜ ਲੱਖ ਪੈਂਤੀ ਹਜ਼ਾਰ ਰੁਪਈਆ ਕਾਰ ਦੀ ਡਿਮਾਂਡ ਹੈ, ਬਾਕੀ ਮੌਕੇ 'ਤੇ ਮਾਣ ਤਾਣ ਹੋ ਸਕਦਾ ਜੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦੇ ਹੋ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਜੀ, ਮਾਲਕ ਦਾ ਸਕਰੀਨ ਉੱਤੇ ਨੰਬਰ ਦਿੱਤਾ ਹੋਇਆ।
ਅਗਲੀ ਕਾਰ ਆ ਗਈ ਦੋਸਤੋ
Duster R X L diesel, ਦੋ ਹਜ਼ਾਰ ਚੌਦਾਂ ਮਾਡਲ ਕਾਰ ਹੈ ਜੀ, ਦੂਜੇ ਨਾਮ ਤੇ ਆ, ਸੱਤਰ ਪਝੱਤਰ ਹਜ਼ਾਰ ਦੇ ਕਰੀਬ ਚੱਲੀ ਹੋਈ ਆ। ਟਾਇਰ ਟੱਪਾ ਬਿਲਕੁਲ ਨਵਾਂ ਹੈ, ਪੇਪਰ ਵਰਕ ਕੰਪਲੀਟ ਹੈ ਦੋਸਤੋ, ਸਾਰੀ ਜੈਨੂਅਨ ਕਾਰ ਆ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਕਰਦੇ, ਬਿਲਕੁਲ ਨਵੀਂ ਸ਼ੋਰੂਮ ਕੰਡੀਸ਼ਨ ਆ। ਟੱਚ ਸਕਰੀਨ, ਲੈਦਰ ਦੇ ਸੀਟ ਕਵਰ, ਫਿਊਚਰ ਸਾਰੇ ਵਰਕਿੰਗ ਆ ਕਾਰ ਦੇ। ਮਾਲਕ ਚਾਰ ਲੱਖ ਰੁਪਏ ਦੀ ਡਿਮਾਂਡ ਕਰ ਰਹੇ ਨੇ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਕਰਵਾ ਸਕਦੇ ਹੋ ਜੀ। ਹੋਰ ਜਾਣਕਾਰੀ ਦੇ ਲਈ ਸਕਰੀਨ ਉੱਤੇ ਨੰਬਰ ਦਿੱਤਾ ਹੋਇਆ, ਕਾਲ ਕਰ ਸਕਦੇ ਹੋ। ਅਗਲੀ ਕਾਰ ਆ ਗਈ ਦੋਸਤੋ ਵੈਗਨਰ, ਦੋ ਹਜ਼ਾਰ ਅੱਠ ਮਾਡਲ ਕਾਰ ਆ ਜੀ, ਦੋ ਹਜ਼ਾਰ ਅਠਾਈ ਤੱਕ ਆਰ ਸੀ ਵੈਲਿਡ ਆ ਕਾਰ ਦੀ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ, ਅਲੋਏ ਟਾਇਰ ਲੱਗੇ ਹੋਏ ਨੇ, ਪੰਜਾਬ ਨੰਬਰ ਦੀ ਕਾਰ ਆ, ਏਸੀ ਹੀਟਰ ਵਰਕਿੰਗ ਆ ਦੋਸਤੋ, ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ। ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। ਫਿਲੌਰ ਦੇ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ। ਹੋਰ ਜਾਣਕਾਰੀ ਦੇ ਲਈ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਅਗਲੀ ਕਾਰ ਆ ਗਈ ਦੋਸਤੋ ਮਰੂਤੀ ਅੱਠ ਸੌ, ਏਸੀ ਵਾਲੀ ਹੈ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਦੋ ਹਜ਼ਾਰ ਪੱਚੀ ਤੱਕ ਆਰ ਸੀ ਵੈਲਿਡ ਆ ਕਾਰ ਦੀ, ਅਲੋਏ ਟਾਇਰ ਲੱਗੇ ਹੋਏ ਨੇ ਜੀ, ਇੰਸ਼ੋਰੈਂਸ ਵੈਲਿਡ ਆ ਕਾਰ ਦੀ, ਇੰਜਣ ਗੇਅਰ ਦੀ ਪੂਰੀ ਓਕੇ ਆ ਕਾਰ। ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਕਰ ਰਹੇ ਨੇ ਮਾਲਕ, ਬਾਕੀ ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਹੋ ਸਕਦਾ ਜੀ। ਬਹੁਤ ਸੋਹਣੀ ਕੰਡੀਸ਼ਨ ਦੀ ਮਰੂਤੀ ਆ, ਨਵਾਂ ਸ਼ਹਿਰ ਏਰੀਆ ਦੇ ਵਿੱਚ ਖੜੀ ਹੋਈ ਆ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਸਕਰੀਨ ਉੱਤੇ ਨੰਬਰ ਤੇ ਗੱਲ ਕਰ ਸਕਦੇ ਹੋ ਦੋਸਤੋ। ਅਗਲੀ ਕਾਰ ਆ ਗਈ ਦੋਸਤੋ ਬਲੈਰੋ ਬੀ ਸਿਕਸ ਆਪਸ਼ਨਲ, ਦੋ ਹਜ਼ਾਰ ਵੀਹ ਮਾਡਲ ਕਾਰ ਹੈ ਦੋਸਤੋ, ਨੱਬੇ ਪਚਾਨਵੇਂ ਹਜ਼ਾਰ ਦੇ ਕਰੀਬ ਵਿਦ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਹੈ ਜੀ। ਬਾਈ ਇੰਚ ਅਲੋਏ ਟਾਇਰ ਬਿਲਕੁਲ ਨਿਊ ਬ੍ਰਾਂਡ ਲੱਗੇ ਹੋਏ ਨੇ ਜੀ। ਮਿਊਜ਼ਿਕ ਸਿਸਟਮ ਫੋਰ ਚੈਨਲ ਲੱਗਾ ਹੋਇਆ ਕਾਰ ਦੇ ਵਿੱਚ। ਥਰਡ ਓਨਰ ਹੈ ਦੋਸਤੋ। ਸਾਰੀ ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ ਜੀ, ਕੋਈ ਇੱਕ ਵੀ ਪੀਸ ਪੇਂਟ ਨਹੀਂ ਹੈਗਾ ਕਾਰ ਦਾ। ਲੈਦਰ ਦੇ ਸੀਟ ਕਵਰ, ਸੈਵਨ ਡੀ ਮੈਟਿੰਗ ਵਗੈਰਾ ਲੱਗੇ ਹੋਏ ਨੇ। ਕੋਈ ਇੱਕ ਰੁਪਏ ਦਾ ਖਰਚਾ ਨਹੀਂ ਕਾਰ ਉੱਤੇ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਕਰਵਾ ਸਕਦੇ ਹੋ ਜੀ। ਸੱਤ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ ਕਾਰ ਦੀ, ਬਾਕੀ ਮੌਕੇ 'ਤੇ ਮਾਣ ਤਾਣ ਹੋ ਸਕਦਾ ਜੀ। ਨਵਾਂਸ਼ਹਿਰ ਏਰੀਆ ਦੇ ਵਿੱਚ ਕਾਰ ਖੜ੍ਹੀ ਹੋਈ ਆ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ। ਸਕਰੀਨ ਉੱਤੇ ਮਾਲਕ ਦਾ ਨੰਬਰ ਦਿੱਤਾ ਹੋਇਆ ਦੋਸਤੋ। ਅਗਲੀ ਕਾਰ ਆ ਗਈ ਦੋਸਤੋ ਵੈਗਨਰ V X I, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਟੌਪ ਮਾਡਲ ਹੈ, ਫਸਟ ਓਨਰ ਕਾਰ ਹੈ। ਪਚਾਸੀ ਹਜ਼ਾਰ ਦੇ ਕਰੀਬ ਵਿਦ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਹੈ ਜੀ। ਸਾਰੀ ਓਰੀਜਨਲ ਗੱਡੀ ਹੈ ਜੀ, ਕੋਈ ਲੱਗੀ ਵੱਜੀ ਨਹੀਂ, ਕੋਈ ਐਕਸੀਡੈਂਟ ਨਹੀਂ। ਇੰਸ਼ੋਰੈਂਸ ਵਗੈਰਾ ਵੈਲਿਡ ਆ ਕਾਰ ਦੀ, ਕਾਰ ਦਾ ਕੋਈ ਖਰਚਾ ਨਹੀਂ। ਟਾਇਰ ਟੱਪਾ ਬਿਲਕੁਲ ਨਵਾਂ ਹੈ ਦੋਸਤੋ, ਫਿਊਚਰ ਸਾਰੇ ਵਰਕਿੰਗ ਆ। ਜੇ ਕਿਸੇ ਵੀਰ ਨੇ ਇਸ ਕਾਰ ਉੱਤੇ ਵੀ ਲੋਨ ਕਰਵਾਉਣਾ ਹੋਵੇ, ਕਰਵਾ ਸਕਦਾ। ਫਿਲੌਰ ਏਰੀਏ ਦੇ ਵਿੱਚ ਕਾਰ ਖੜ੍ਹੀ ਹੋਈ ਆ। ਢਾਈ ਲੱਖ ਰੁਪਇਆ ਡਿਮਾਂਡ ਆ ਕਾਰ ਦੀ, ਬਾਕੀ ਮੌਕੇ 'ਤੇ ਮਾਣ ਤਾਣ ਹੋ ਸਕਦਾ ਜੀ। ਜੇ ਕੋਈ ਮੇਰਾ ਵੀਰ ਚਾਹਵਾਨ ਹੋਇਆ ਗੱਡੀ ਦਾ ਤਾਂ ਸਕਰੀਨ ਉੱਤੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦਾ ਦੋਸਤੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਆਈ ਟਵੰਟੀ ਸਪੋਰਟਸ, ਪੈਟਰੋਲ ਕਾਰ ਆ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ। ਨੱਬੇ ਪਚਾਨਵੇਂ ਹਜ਼ਾਰ ਦੇ ਕਰੀਬ ਚੱਲੀ ਹੋਈ ਆ ਵਿਦ ਰਿਕਾਰਡ ਦੇ ਨਾਲ। ਅਲੋਏ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ ਜੀ। ਲੈਦਰ ਦੇ ਸੀਟ ਕਵਰ, ਏਸੀ ਹੀਟਰ, ਸਾਰੇ ਫਿਊਚਰ ਵਰਕਿੰਗ ਆ ਜੀ। ਇੰਸ਼ੋਰੈਂਸ ਵੈਲਿਡ ਆ ਕਾਰ ਦੀ। ਫੋਰਥ ਓਨਰ ਕਾਰ ਆ ਦੋਸਤੋ, ਪੰਜਾਬ ਨੰਬਰ ਦੀ ਹੈ ਜੀ। ਨਵਾਂਸ਼ਹਿਰ ਏਰੀਆ ਦੇ ਵਿੱਚ ਖੜ੍ਹੀ ਹੋਈ ਆ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਸੰਪਰਕ ਕਰ ਸਕਦੇ ਹੋ ਜੀ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਮਾਲਕ ਡਿਮਾਂਡ ਕਰਦੇ ਨੇ, ਬਾਕੀ ਮੌਕੇ 'ਤੇ ਮਾਣ ਤਾਣ ਹੋ ਸਕਦਾ ਜੀ। ਹੋਰ ਜਾਣਕਾਰੀ ਦੇ ਲਈ ਸਕਰੀਨ ਉੱਤੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਦੋਸਤੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਆਲਟੋ K ten V X I, ਦੋ ਹਜ਼ਾਰ ਗਿਆਰਾਂ ਮਾਡਲ ਆ ਜੀ। ਸਿਰਫ ਪਚਵੰਜਾ ਸੱਠ ਹਜ਼ਾਰ ਦੇ ਕਰੀਬ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ। ਥਰਡ ਓਨਰ ਆ ਜੀ, ਪੀ ਬੀ ਦਸ ਲੁਧਿਆਣੇ ਦਾ ਨੰਬਰ ਹੈ। ਟਾਇਰ ਟੱਪਾ ਵਧੀਆ ਦੋਸਤੋ, ਇੰਜਣ ਗੇਅਰ ਦੀ ਪੂਰੀ ਓਕੇ ਆ ਕਾਰ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ। ਹਰ ਇੱਕ ਚੀਜ਼ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਬੰਗਿਆ ਏਰੀਆ ਦੇ ਵਿੱਚ ਕਾਰ ਖੜ੍ਹੀ ਹੋਈ ਆ ਦੋਸਤੋ। ਮਾਲਕ ਦੋ ਲੱਖ ਰੁਪਏ ਡਿਮਾਂਡ ਕਰ ਰਹੇ ਨੇ, ਬਾਕੀ ਮੌਕੇ 'ਤੇ ਮਾਣ ਤਾਣ ਹੋ ਸਕਦਾ ਜੀ। ਹੋਰ ਜਾਣਕਾਰੀ ਦੇ ਲਈ ਸਕਰੀਨ ਉੱਤੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ।
ਅਗਲੀ ਕਾਰ ਆ ਗਈ ਦੋਸਤੋ ਹੰਡਾਈ ਦੀ ਇਓਨ E R A petrol, ਦੋ ਹਜ਼ਾਰ ਬਾਰਾਂ ਦਸੰਬਰ ਦੀ ਕਾਰ ਆ ਜੀ, ਦੋ ਹਜ਼ਾਰ ਤੇਰਾਂ ਦੀ ਆਰ ਸੀ ਆ ਕਾਰ ਦੀ, ਦੂਜੇ ਨਾਮ ਦੀ ਕਾਰ ਆ ਦੋਸਤੋ। ਅੱਸੀ ਹਜ਼ਾਰ ਦੇ ਕਰੀਬ ਵਿਦ ਰਿਕਾਰਡ ਦੇ ਨਾਲ ਚੱਲੀ ਹੋਈ ਆ। ਟਾਇਰ ਟੱਪਾ ਬਿਲਕੁਲ ਨਵਾਂ ਹੈ ਕਾਰ ਦਾ। ਇੰਸ਼ੋਰੈਂਸ ਵੈਲਿਡ ਆ ਪੂਰੀ ਇੱਕ ਸਾਲ ਦੀ। ਲੈਦਰ ਦੇ seat cover, A C heater working ਆ ਜੀ। ਦੋਨੋਂ ਚਾਬੀਆਂ ਕਾਰ ਦੀਆਂ ਨਾਲ ਮਿਲਣਗੀਆਂ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦੇ ਹੋ ਜੀ। ਨਵਾਂਸ਼ਹਿਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਹੈ ਜੀ। ਇੱਕ ਲੱਖ ਰੁਪਇਆ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ ਕਾਰ ਦੀ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। ਜੇ ਕਿਸੇ ਵੀਰ ਨੇ ਲੈਣੀ ਹੋਵੇ ਬਿਲਕੁਲ ਸਾਫ਼ ਸੁਥਰੀ ਘਰੇਲੂ ਗੱਡੀ, ਤਾਂ ਉੱਪਰ ਦਿੱਤੇ ਹੋਏ ਸਕਰੀਨ ਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ ਮਾਲਕ ਦੇ ਨਾਲ। ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਹੈ ਦੋਸਤੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਸਵਿਫਟ ਡਿਜ਼ਾਇਰ V D I, ਦੋ ਹਜ਼ਾਰ ਚੌਦਾਂ ਦਸੰਬਰ ਮਹੀਨੇ ਦੀ ਕਾਰ ਆ, ਦੋ ਹਜ਼ਾਰ ਪੰਦਰਾਂ ਦੀ ਆਰ ਸੀ ਆ ਕਾਰ ਦੀ, ਦੂਜੇ ਨਾਮ ਦੀ ਕਾਰ ਆ ਦੋਸਤੋ। ਸਿਰਫ ਸੱਤਰ ਪਝੱਤਰ ਹਜ਼ਾਰ ਕਿਲੋਮੀਟਰ ਵਿਦ ਸਰਵਿਸ ਰਿਕਾਰਡ ਨਾਲ ਚੱਲੀ ਹੋਈ ਕਾਰ ਆ। ਇੰਸ਼ੋਰੈਂਸ ਵੈਲਿਡ ਆ ਕਾਰ ਦੀ। ਟਾਇਰ ਟੱਪਾ ਬਿਲਕੁਲ ਨਵਾਂ ਹੈ। ਘਰੇਲੂ ਗੱਡੀ ਆ ਜੀ, ਬਹੁਤ ਸਾਂਭ ਕੇ ਰੱਖੀ ਹੋਈ ਆ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ। ਫੁੱਲ ਬਟਾ ਫੁੱਲ ਕਾਰ ਦੀ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦੇ ਹੋ। ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਕਰਦੀ ਨੇ ਪਾਰਟੀ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ। ਦੋਸਤੋ, ਅਗਲੀ ਕਾਰ ਆ ਗਈ ਆਈ ਟਵੰਟੀ ਆਸਤਾ ਡੀਜ਼ਲ, ਦੋ ਹਜ਼ਾਰ ਅਠਾਰਾਂ ਮਾਡਲ ਕਾਰ ਆ ਜੀ, ਦੂਜੇ ਨਾਮ ਤੇ ਆ। ਸੱਤਰ ਪਝੱਤਰ ਹਜ਼ਾਰ ਦੇ ਕਰੀਬ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ। ਅਲੋਏ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ ਕਾਰ ਨੂੰ। ਸਾਰੀ ਓਰੀਜਨਲ ਗੱਡੀ ਆ ਜੀ, ਜੈਨੂਅਨ ਚੱਲੀ ਹੋਈ ਆ ਕੰਪਨੀ ਰਿਕਾਰਡ ਦੇ ਨਾਲ। ਇੰਸ਼ੋਰੈਂਸ ਖਤਮ ਆ ਕਾਰ ਦੀ। ਟਾਇਰ ਟੱਪਾ ਬਿਲਕੁਲ ਨਵਾਂ ਹੈ ਦੋਸਤੋ। ਲੈਦਰ ਦੇ ਸੀਟ ਕਵਰ, ਸਾਰੇ ਫੀਚਰ ਵਰਕਿੰਗ ਆ ਕਾਰ ਦੇ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ। ਫੁੱਲ ਬਟਾ ਫੁੱਲ ਕਾਰ ਦੀ ਗਾਰੰਟੀ ਮਿਲੂਗੀ। ਛੇ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਆ ਕਾਰ ਦੀ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦੇ ਹੋ ਜੀ। ਫਿਲੌਰ ਅਪਰੇ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ। ਮਾਲਕ ਦਾ ਨੰਬਰ ਦਿੱਤਾ ਹੋਇਆ ਸਕਰੀਨ ਉੱਤੇ, ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਪੋਲੋ ਹਾਈਲਾਈਨ ਡੀਜ਼ਲ, ਦੋ ਹਜ਼ਾਰ ਪੰਦਰਾਂ ਟੌਪ ਮਾਡਲ ਕਾਰ ਆ ਦੋਸਤੋ, ਦੂਜੇ ਨਾਮ ਤੇ ਆ ਜੀ। ਸੱਤਰ ਬਹੱਤਰ ਹਜ਼ਾਰ ਵਿਦ ਰਿਕਾਰਡ ਨਾਲ ਚੱਲੀ ਹੋਈ ਆ। ਟਾਇਰ ਟੱਪਾ ਬਿਲਕੁਲ ਨਵਾਂ ਹੈ। ਅਲੋਏ ਟਾਇਰ, ਲੈਦਰ ਦੇ ਸੀਟ ਕਵਰ ਲੱਗੇ ਹੋਏ ਨੇ ਜੀ। ਕੋਈ ਖਰਚਾ ਨਹੀਂ ਕਾਰ ਉੱਤੇ, ਕੋਈ ਪ੍ਰੋਬਲਮ ਨਹੀਂ ਜੀ। ਫੁੱਲ ਬਟਾ ਫੁੱਲ ਕਾਰ ਦੀ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦਾ ਜੀ।
ਚਾਰ ਲੱਖ ਰੁਪਇਆ ਡਿਮਾਂਡ ਕਰ ਰਹੀ ਆ ਪਾਰਟੀ, ਮੌਕੇ ਤੇ ਥੋੜਾ ਬਹੁਤ ਮਾਣ ਤਾਣ ਹੋ ਸਕਦਾ ਜੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦੇ ਹੋ। ਲੁਧਿਆਣਾ ਫਿਲੌਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ। ਹੋਰ ਜਾਣਕਾਰੀ ਦੇ ਲਈ ਸਕਰੀਨ ਤੇ ਨੰਬਰ ਤੇ ਮਾਲਕ ਦੇ ਨਾਲ ਗੱਲ ਕਰ ਸਕਦੇ ਹੋ ਦੋਸਤੋ। ਅਗਲੀ ਕਾਰ ਆ ਗਈ ਦੋਸਤੋ Swift Dzire Z D I diesel, top model ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ, ਇੱਕੋ ਹੱਥ ਚੱਲੀ ਹੋਈ ਕਾਰ ਆ। ਸਿਰਫ ਸੱਠ ਹਜ਼ਾਰ ਕਿਲੋਮੀਟਰ ਵਿਦ ਕੰਪਨੀ ਰਿਕਾਰਡ ਦੇ ਨਾਲ ਚੱਲੀ ਹੋਈ ਹੈ ਜੀ। ਟਾਇਰ ਟੱਪਾ ਨਵਾਂ ਆ ਦੋਸਤੋ, ਪੂਰੀ ਜੈਨੂਅਨ ਕਾਰ ਆ, ਲੁਧਿਆਣੇ ਦਾ ਨੰਬਰ ਆ ਜੀ। ਇੰਸ਼ੋਰੈਂਸ ਵੈਲਿਡ ਆ, ਲੈਦਰ ਦੇ seat cover, seven D matting, company fitting, music player ਲੱਗਾ ਹੋਇਆ ਕਾਰ ਦੇ ਵਿੱਚ। ਬਹੁਤ ਹੀ ਘੈਂਟ ਕੰਡੀਸ਼ਨ ਦੀ ਕਾਰ ਆ। ਸਕਰੀਨ ਉੱਤੇ ਫੋਟੋਆਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਜੀ ਕਾਰ ਕਿੰਨੀ ਸਾਫ਼ ਸੁਥਰੀ ਆ। ਫਗਵਾੜਾ ਫਿਲੌਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦਾ। ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਕਰ ਰਹੀ ਆ ਪਾਰਟੀ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਸਕਰੀਨ ਉੱਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਦੋਸਤੋ। ਅਗਲੀ ਕਾਰ ਆ ਗਈ ਦੋਸਤੋ ਆਈ ਟਵੰਟੀ ਮੈਗਨਾ ਪੈਟਰੋਲ, ਦੋ ਹਜ਼ਾਰ ਪੰਦਰਾਂ ਮਾਡਲ ਕਾਰ ਆ ਜੀ, ਫਸਟ ਓਨਰ ਆ, ਸੱਠ ਬਾਹਠ ਹਜ਼ਾਰ ਕਿਲੋਮੀਟਰ ਵਿਦ ਕੰਪਨੀ ਰਿਕਾਰਡ ਦੇ ਨਾਲ ਚੱਲੀ ਹੋਈ ਕਾਰ ਆ। ਇੰਸ਼ੋਰੈਂਸ ਵੈਲਿਡ ਆ ਕਾਰ ਦੀ, ਟਾਇਰ ਟੱਪਾ ਓਕੇ ਆ ਜੀ, ਕੋਈ ਲੱਗੀ ਵੱਜੀ ਨਹੀਂ, ਕੋਈ ਐਕਸੀਡੈਂਟ ਨਹੀਂ ਹੈਗੀ, ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਆ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦੇ ਹੋ ਜੀ। ਪੂਰੀ ਓਕੇ ਰਿਪੋਰਟ ਕਾਰ ਆ, ਵਿਦ ਫੁੱਲ ਗਾਰੰਟੀ ਦੇ ਨਾਲ ਮਿਲੇਗੀ ਦੋਸਤੋ। ਪੰਜ ਲੱਖ ਰੁਪਇਆ ਡਿਮਾਂਡ ਕਰ ਰਹੀ ਹੈ ਪਾਰਟੀ, ਬਾਕੀ ਥੋੜਾ ਬਹੁਤਾ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। ਬਿਲਕੁਲ ਸਾਫ਼ ਸੁਥਰੀ ਘਰੇਲੂ ਕਾਰ ਆ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਕਾਰ ਉੱਤੇ। ਹੋਰ ਜਾਣਕਾਰੀ ਦੇ ਲਈ ਮਾਲਕ ਦੇ ਨਾਲ ਗੱਲ ਕਰ ਸਕਦੇ ਹੋ ਦੋਸਤੋ। ਅਗਲੀ ਕਾਰ ਆ ਗਈ ਦੋਸਤੋ ਇੰਡੀਗੋ ਸੀ ਐਸ ਡੀਜ਼ਲ, ਦੋ ਹਜ਼ਾਰ ਬਾਰਾਂ ਮਾਡਲ ਕਾਰ ਆ ਜੀ, ਨੱਬੇ ਹਜ਼ਾਰ ਚੱਲੀ ਹੋਈ ਆ, ਦੂਜੇ ਨਾਮ ਦੀ ਕਾਰ ਆ ਜੀ। ਟਾਇਰ ਟੱਪਾ ਸੱਠ ਪੈਂਹਠ ਪੈਸੇ ਹੈਗਾ ਕਾਰ ਦਾ, ਪੀ ਬੀ ਅੱਠ ਜਲੰਧਰ ਨੰਬਰ ਆ ਜੀ। ਏਸੀ ਹੀਟ ਚੱਲਦਾ ਦੋਸਤੋ, ਇੰਜਣ ਦੀ ਬਹੁਤ ਸੋਹਣੀ ਕੰਡੀਸ਼ਨ ਆ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ। ਨਵਾਂ ਸ਼ਹਿਰ ਏਰੀਏ ਦੇ ਵਿੱਚ ਕਾਰ ਖੜੀ ਹੋਈ ਆ। ਇੱਕ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਕਰ ਰਹੀ ਆ ਪਾਰਟੀ, ਬਾਕੀ ਮੌਕੇ ਤੇ ਕਾਰ ਵਧੀਆ ਰੇਟ ਤੇ ਬਣ ਸਕਦੀ ਆ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਸੰਪਰਕ ਕਰ ਸਕਦੇ ਹੋ, ਜੋ ਸਕਰੀਨ ਉੱਤੇ ਨੰਬਰ ਦਿੱਤਾ ਹੋਇਆ ਜੀ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ, ਘੱਟ ਬਜਟ ਦੀ ਦੋਸਤੋ। ਅਗਲੀ ਕਾਰ ਆ ਗਈ ਦੋਸਤੋ ਜੈਨ ਐਲ ਐਕਸ ਪੈਟਰੋਲ, ਦੋ ਹਜ਼ਾਰ ਪੰਜ ਮਾਡਲ ਕਾਰ ਆ ਦੋਸਤੋ। ਦੋ ਹਜ਼ਾਰ ਛੱਬੀ ਦੇ ਨੌਵੇਂ ਮਹੀਨੇ ਤੱਕ ਆਰ ਸੀ ਵੈਲਿਡ ਆ ਕਾਰ ਦੀ। ਅਲੋਏ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ ਕਾਰ ਨੂੰ। ਏਸੀ ਹੀਟਰ ਵਰਕਿੰਗ ਆ ਜੀ, ਮਿਊਜ਼ਿਕ ਪਲੇਅਰ ਲੱਗਾ ਹੋਇਆ ਕਾਰ ਦੇ ਵਿੱਚ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ, ਇੰਜਣ ਗੇਅਰ ਦੀ ਪੂਰੀ ਓਕੇ ਆ ਜੀ। ਜ਼ੀਰੋ ਟੂ ਇੰਜਣ ਆ ਦੋਸਤੋ। ਬਹੁਤ ਸੋਹਣੀ ਅਤੇ ਮੋਡੀਫਾਈ ਕੀਤੀ ਹੋਈ ਕਾਰ ਆ, ਬਹੁਤ ਘੈਂਟ ਕੰਡੀਸ਼ਨ ਦੀ ਆ। ਨਵਾਂਸ਼ਹਿਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ। ਹੋਰ ਜਾਣਕਾਰੀ ਦੇ ਲਈ ਸਕਰੀਨ ਉੱਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਫਿਕਸ ਪ੍ਰਾਈਸ ਪਚਾਨਵੇਂ ਹਜ਼ਾਰ ਰੁਪਇਆ ਮਾਲਕ ਕਹਿ ਰਹੇ ਨੇ ਜੀ, ਬਾਕੀ ਸ਼ਾਇਦ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। ਹੋਰ ਜਾਣਕਾਰੀ ਦੇ ਲਈ ਸਕਰੀਨ ਉੱਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਦੋਸਤੋ। ਜੇਕਰ ਤੁਸੀਂ ਵੀ ਆਪਣੇ ਕਿਸੇ ਵਹੀਕਲ ਦੀ ਐਡ ਕਰਵਾਉਣਾ ਚਾਹੁੰਦੇ ਹੋ ਦੋਸਤੋ, ਸਾਡੇ ਸਕਰੀਨ ਉੱਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਆਪਣੇ ਵਹੀਕਲ ਦੀਆਂ ਫੋਟੋਆਂ ਪੂਰੀ ਜਾਣਕਾਰੀ ਦੇ ਨਾਲ ਭੇਜ ਸਕਦੇ ਹੋ। ਹੁਣ ਤੱਕ ਸਾਡੀ ਐਪ ਦੇ ਜ਼ਰੀਏ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਤਿੰਨ ਸੌ ਤੋਂ ਵੱਧ ਕਾਰ ਸੇਲ ਹੋ ਚੁੱਕੀ ਹੈ, ਜਿਸ ਦੀ ਜਾਣਕਾਰੀ ਸਾਡੇ ਇੰਸਟਾਗ੍ਰਾਮ, ਫੇਸਬੁੱਕ, YouTube page ਉੱਤੇ ਵੇਖ ਸਕਦੇ ਹੋ ਦੋਸਤੋ। ਇੱਥੋਂ ਤੱਕ ਵੀਡੀਓ ਦੇਖਣ ਲਈ ਦੋਸਤੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਮੇਰੇ ਨਵੇਂ ਵੀਰ ਜੁੜੇ ਹਨ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਵਾਲੇ ਕਰ ਲਿਓ ਫੋਲੋ, ਤਾਂ ਜੋ ਤੁਹਾਡੇ ਲਈ ਇਹੋ ਜਿਹੀਆਂ ਘੱਟ ਰੇਟ ਦੇ ਵਿੱਚ ਘਰੇਲੂ ਕਾਰਾਂ ਲੈ ਕੇ ਆ ਸਕੀਏ। ਦੋਸਤੋ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ। ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਦੋਸਤੋ।